ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਮੈਂ ਨਵੇਂ ਬਲੌਗ ਦੇ ਵਿੱਚ ਅੱਜ ਮੈਂ ਚੱਲਿਆ ਵਾਂ ਦੋਸਤੋ ਭਾਈ ਮਹਾਂ ਸਿੰਘ ਦੇ ਗੁਰਦੁਆਰੇ, ਜਿਹੜਾ ਪਿੰਡ ਰਟੋਲੀ ਆ। ਮੈਂ ਦੱਸਣਾ ਚਾਹੁੰਦਾ ਕਿ ਗੱਡੀ ਦਾ ਹਾਲੇ ਮੇਰੀ ਬਾਈ ਤਰੀਕ ਤੱਕ ਮਿਲ ਸਕਦੀ ਆ, ਕਿਉਂਕਿ ਮੈਂ ਉਹਨਾਂ ਦੇ ਏਜੰਸੀ ਦੇ ਮੈਨੇਜਰ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦਾ ਕਿ ਗੱਡੀ ਤੁਹਾਡੀ ਹੁਣ ਪੇਂਟ ਹੋ ਚੁੱਕੀ ਆ ਤੇ ਵਾਇਰਿੰਗ ਦਾ ਕੰਮ ਚੱਲਣ ਦਿਆ ਵਾ ਤੇ ਬਾਈ ਤਰੀਕ ਤੱਕ ਤੁਹਾਨੂੰ ਹੈਂਡਓਵਰ ਕਰ ਦਿੱਤੀ ਜਾਊਗੀ ਡਾਕੂਮੈਂਟੇਸ਼ਨ ਕਰਕੇ ਤੁਹਾਡੇ। ਬਾਈ ਤਰੀਕ ਤੱਕ ਹਾਲੇ ਮੈਂ ਵਿਹਲਾ ਹੀ ਆ। ਤੇ ਦੋਸਤੋ, ਇਹ ਗੱਲੋਂ ਮੈਂ ਭਾਈ ਮਹਾਂ ਸਿੰਘ ਪਿੰਡ ਰਟੌਲ ਗੁਰਦੁਆਰਾ ਸਾਹਿਬ ਜਾਣ ਦਿਆ ਵਾਂ ਤੇ ਪੈਦਲ। ਤੇ ਚਲੋ ਫਿਰ ਚੱਲਦੇ ਆ ਤੇ ਨਾਲੇ ਉੱਥੇ ਜਾ ਕੇ ਤੇ ਦਰਸ਼ਨ ਕਰਦੇ ਆ ਦੋਸਤੋ। ਤੇ ਮੈਂ ਪਹੁੰਚ ਚੁੱਕਿਆ ਵਾਂ ਹੁਣ ਦਬੁਰਜੀ ਵਾਲੇ ਰੇਲਵੇ ਸਟੇਸ਼ਨ ਤੇ। ਤੇ ਤੁਹਾਨੂੰ ਮੈਂ ਦੱਸਿਆ ਹੀ ਕਿ ਮੈਂ ਅੱਜ ਚੱਲਿਆ ਵਾਂ ਬਾਬਾ ਭਾਈ ਮਹਾਨ ਸਿੰਘ ਜੀ ਦੇ ਗੁਰਦੁਆਰੇ ਪਿੰਡ ਰਟੌਲ। ਤੇ ਰਸਤੇ ਦੇ ਵਿੱਚ ਸਟੇਸ਼ਨ ਆਉਂਦਾ ਵਾ ਦਬੁਰਜੀ ਦਾ। ਦਬੁਰਜੀ ਦਾ ਤੇ ਨਹੀਂ ਬੋਲਿਆ ਜਾਂਦਾ ਇਹ, ਜੇ ਤੁਸੀਂ ਮੈਪ ਤੇ ਸਰਚ ਕਰੋਗੇ ਇਹ ਦੁੱਖ ਨਿਵਾਰਨ ਦਾ ਰੇਲਵੇ ਸਟੇਸ਼ਨ ਬੋਲਿਆ ਜਾਂਦਾ ਵਾ। ਤੇ ਚਲੋ ਮੈਂ ਹੁਣ ਤੁਹਾਨੂੰ ਸਟੇਸ਼ਨ ਵੀ ਵਿਖਾਉਣਾ ਵਾ। ਇਹ ਬਹੁਤ ਪੁਰਾਣਾ ਸਟੇਸ਼ਨ ਬਣਿਆ ਹੋਇਆ ਜੀ, ਬਿਲਡਿੰਗ ਬਹੁਤ ਪੁਰਾਣੀ ਬਣੀ ਹੋਈ ਹੈ ਸਟੇਸ਼ਨ ਦੀ। ਇਹ ਅੰਗਰੇਜ਼ਾਂ ਦੇ ਟਾਈਮ ਦਾ ਹੀ ਬਣਿਆ ਹੋਇਆ ਵਾ, ਤਕਰੀਬਨ ਇੱਕ ਸੌ ਵੀਹ ਪੱਚੀ ਸਾਲ ਪੁਰਾਣਾ ਸਟੇਸ਼ਨ ਆ ਇਹ। ਉੱਨੀ ਸੌ ਦਸ ਦੇ ਲਾਗੇ ਬੰਨੇ ਦਾ ਬਣਿਆ ਹੋਇਆ ਵਾ, ਮਾਮਾ ਜੀ ਵੀ ਦੱਸਦੇ ਆ ਮੇਰੇ। ਪਰ ਹੁਣ ਇਹ ਸਟੇਸ਼ਨ ਇੱਕ ਹਿਸਾਬ ਨਾਲ ਬੰਦ ਪਿਆ ਵਾ, ਗੱਡੀ ਆਉਂਦੀ ਆ, ਤੁਸੀਂ ਵੇਖ ਸਕਦੇ ਜੇ ਸਟੇਸ਼ਨ ਦੇ ਅੰਦਰ ਦੀ ਹਾਲਤ, ਖੰਡਰ ਹੀ ਬਣਿਆ ਹੋਇਆ ਵਾ। ਆ ਇੱਧਰ ਵੇਖ ਸਕਦੇ ਜੇ ਤੁਸੀਂ, ਵਕਤ ਸੂਚੀ ਵੀ ਲੱਗੀ ਹੋਈ ਹੈ ਸਟੇਸ਼ਨ ਦੀ। ਖੇਮਕਰਨ, ਅੰਮ੍ਰਿਤਸਰ ਤੋਂ ਖੇਮਕਰਨ ਲੰਘਦੀ ਆ ਤੇ ਉਹਦਾ ਤੁਸੀਂ ਟ੍ਰੇਨ ਚੱਲਦੀ ਆ ਜੀ ਇੱਥੇ, ਟ੍ਰੇਨ ਆਉਂਦੀ ਆ।
ਵੇਖ ਸਕਦੇ ਜੇ ਟਾਈਮ ਤੇ ਮੇਰੇ ਰਾਈਟ ਸਾਈਡ ਖੇਮਕਰਨ ਨੂੰ ਜਾਂਦੀ ਹੈ ਟ੍ਰੇਨ ਤੇ ਮੇਰੇ ਲੈਫਟ ਸਾਈਡ ਜਾਂਦੀ ਹੈ ਟ੍ਰੇਨ ਅੰਮ੍ਰਿਤਸਰ ਤੋਂ। ਇਹ ਮੈਂ ਤੁਹਾਨੂੰ ਵਿਖਾਇਆ ਦੁੱਖ ਨਿਵਾਰਨ ਦਾ ਸਟੇਸ਼ਨ, ਪਰ ਇਹ ਜਗ੍ਹਾ ਪੈਂਦੀ ਆ ਦਬੁਰਜੀ ਪਿੰਡ ਦੇ ਵਿੱਚ, ਜਿੱਥੇ ਸਟੇਸ਼ਨ ਬਣਿਆ ਹੋਇਆ ਵਾ, ਪਰ ਮੈਪ ਦੇ ਵਿੱਚ ਇਹ ਵਿਖਾਊਗਾ ਦੁੱਖ ਨਿਵਾਰਨ ਸਟੇਸ਼ਨ। ਤੇ ਇਹ ਦੁੱਖ ਨਿਵਾਰਨ ਸਟੇਸ਼ਨ ਬੋਲਿਆ ਜਾਂਦਾ ਆ ਮੈਪ ਦੇ ਵਿੱਚ। ਤੇ ਦੋਸਤੋ, ਇਹ ਸਟੇਸ਼ਨ ਤੁਹਾਨੂੰ ਮੈਂ ਵਿਖਾਇਆ, ਕਿਸ ਤਰ੍ਹਾਂ ਦਾ ਲੱਗਿਆ, ਲਾਈਕ ਤੇ ਸਬਸਕ੍ਰਾਈਬ ਕਰਿਓ। ਤੇ ਨਾਲੇ ਹੁਣ ਮੈਂ ਚੱਲਦਾ ਵਾਂ ਅੱਗੇ ਗੁਰਦੁਆਰਾ ਸਾਹਿਬ ਨੂੰ, ਤੇ ਰਸਤੇ ਦੇ ਵਿੱਚ ਜੋ ਵੀ ਅਪਡੇਟ ਹੋਊਗੀ ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਦੋਸਤੋ, ਤੇ ਮੈਂ ਤੁਹਾਨੂੰ ਸਟੇਸ਼ਨ ਵਿਖਾਇਆ ਤੇ ਮੈਂ ਜਾਣ ਦਿਆ ਵਾਂ ਗੁਰਦੁਆਰਾ ਸਾਹਿਬ ਭਾਈ ਮਹਾਂ ਸਿੰਘ ਪਿੰਡ ਰਟੌਲ। ਤੇ ਇੱਕ ਮੇਰੇ ਅੱਗੇ ਰਸਤੇ 'ਚ ਹੁਣ ਅੰਡਰਪਾਸ ਆ ਗਿਆ ਵਾ, ਜਿਹੜਾ ਰੇਲਵੇ ਵਾਲਿਆਂ ਨੇ ਬਣਾਇਆ ਵਾ। ਰੇਲ ਦੇ ਥੱਲਿਓਂ ਦੀ ਤੁਸੀਂ ਕ੍ਰੋਸ ਕਰਕੇ ਤੇ ਰੇਲ ਦੂਜੀ ਸਾਈਡ ਰੇਲ ਦੇ ਜਾ ਸਕਦੇ ਜੇ। ਤੇ ਚਲੋ ਮੈਂ ਵਿਖਾਉਣਾ ਵਾ ਤੁਹਾਨੂੰ ਅੰਡਰਪਾਸ ਵੀ, ਟੀਨ ਲਾਈ ਪਾਈ ਹੋਈ ਉੱਤੇ। ਤੇ ਦੋਸਤੋ, ਹੁਣ ਮੈਂ ਆ ਚੁੱਕਿਆ ਵਾਂ ਕ੍ਰੋਸਿੰਗ ਤੇ ਰਟੋਲਾਂ ਵਾਲੇ ਪਾਸੇ। ਅੰਡਰ ਪਾਸ ਮੈਂ ਪਾਸ ਕਰ ਆਇਆ ਵਾਂ, ਮੈਂ ਤੁਹਾਨੂੰ ਵਿਖਾ ਵੀ ਦਿੰਦਾ ਵਾਂ ਜੀ। ਆਹ ਆਹ ਵਾਲੀ ਸਾਈਡ ਅੰਡਰਪਾਸ ਦੇ ਹੁਣ ਮੈਂ ਰਟੋਲ ਸਾਈਡ ਆ ਗਿਆ ਵਾਂ, ਤੇ ਜਿੱਧਰ ਮੈਂ ਪਹਿਲੋਂ ਵਿਖਾਉਣ ਦਿਆ ਸੀ ਉਹ ਦਬੁਰਜੀ ਸਾਈਡ ਸੀ। ਤੇ ਰੇਲ ਦੇ ਥੱਲਿਓਂ ਦੀ ਥੱਲਿਓਂ ਦੀ ਬਣਿਆ ਹੋਇਆ ਜੀ, ਟੀਨ ਟੂਨ ਪਾ ਕੇ ਰੇਲਵੇ ਵਾਲਿਆਂ ਨੇ ਬਣਾਇਆ ਵਾ। ਪਿੱਲਰ ਪੁੱਲਰ ਖੜੇ ਕੀਤੇ ਹੋਏ ਲੋਹੇ ਦੇ ਨਾਲ ਨਾਲ। ਇੱਕ ਰਸਤਾ ਬਹਿਲਾ ਨੂੰ ਨਿਕਲ ਜਾਂਦਾ ਵਾ ਇਹਦੇ ਥੱਲਿਓਂ ਦੀ, ਤੇ ਇੱਕ ਰਸਤਾ ਪਿੰਡ ਰਟੋਲਾ ਨੂੰ ਨਿਕਲ ਜਾਂਦਾ ਵਾ। ਤੇ ਇਹ ਦੋਸਤੋ ਮੈਂ ਤੁਹਾਨੂੰ ਵਿਖਾਇਆ ਅੰਡਰਪਾਸ ਦਬੁਰਜੀ ਰੇਲਵੇ ਦੇ, ਜਿਹੜਾ ਰੇਲ ਦੀ ਪਟੜੀ ਤੋਂ ਥੱਲਿਓਂ ਦੀ ਇੱਕ ਪਾਸੇ ਬਹਿਲੇ ਨੂੰ ਨਿਕਲ ਜਾਂਦਾ ਵਾ ਤੇ ਇੱਕ ਪਾਸੇ ਰਟੋਲਾ ਨੂੰ, ਤੇ ਜਿੱਧਰ ਨੂੰ ਮੈਂ ਜਾਣ ਦਿਆ ਵਾਂ। ਦੋਸਤੋ, ਹੁਣ ਮੈਂ ਚੱਲਿਆ ਵਾਂ ਗੁਰਦੁਆਰਾ ਸਾਹਿਬ ਭਾਈ ਮਹਾਂ ਸਿੰਘ ਜੀ ਪਿੰਡ ਰਟੌਲ, ਤੇ ਦਰਸ਼ਨ ਕਰੀਏ ਤੇ ਨਾਲੇ ਗੁਰਬਾਣੀ ਸੁਣੀਏ। ਹਾਂਜੀ ਦੋਸਤੋ, ਤੇ ਮੈਂ ਦੱਸਣਾ ਚਾਹੁੰਦਾ ਕਿ ਸਰਕਾਰ ਹੁਣ ਬਦਲਣ ਵਾਲੀ ਆ, ਸਤਾਈ ਚ ਵੋਟਾਂ ਵਾ ਫੇਰ, ਇਹ ਗੱਲੋਂ ਕੰਮ ਤੇ ਚੱਲਣ ਦਏ ਆ। ਹੁਣ ਰਟੋਲਾਂ ਵਾਲਾ ਰੋਡ ਵੀ ਆ ਤੇ ਇਹ ਵੀ ਬਣਨ ਦਿਆ ਆ ਜਿੱਥੇ ਮੈਂ ਚੱਲਣ ਦਿਆ।
ਮੈਂ ਤੁਹਾਨੂੰ ਵਿਖਾਉਣਾ ਆ ਰਟੋਲਾਂ ਦਾ ਰੋਡ। ਸੰਤੋਂ ਹੀ ਇਸ ਤਰ੍ਹਾਂ ਮਤਲਬ ਰੋੜੀ ਰਾੜੀ ਜੀ ਪਈ ਹੋਈ ਹੈ ਤੇ ਖੁਰਚਾ ਆ ਮਿੱਟੀ ਤੇ ਰੋਡ ਬਣਨ ਦਿਆ ਆ ਜੀ। ਬਣਨ ਨਹੀਂ ਦਿਆ, ਮਤਲਬ ਸ਼ੁਰੂਆਤ ਹੋਈ ਹੋਈ ਹੈ ਲੱਗਦਾ ਰੋਡ ਦੀ। ਇਹ ਸਟੇਸ਼ਨ ਤੋਂ ਹੀ ਆ ਤੇ ਰਟੋਲਾਂ ਵਾਲਾ ਰੋਡ ਆ ਜੀ। ਬਣਨਾ ਵੀ ਚਾਹੀਦਾ ਜੀ ਰੋਡ, ਕਿਉਂਕਿ ਭਾਈ ਮਹਾਂ ਸਿੰਘ ਜੀ ਦਾ ਗੁਰਦੁਆਰਾ ਵਾ ਤੇ ਰੋਡ ਰਾਡ ਵਧੀਆ ਬਣਨੇ ਚਾਹੀਦੇ ਆ। ਜਿਹੜੀ ਸੰਗਤ ਆਉਂਦੀ ਆ ਫਿਰ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਗੱਡੀਆਂ ਗੁੱਡੀਆਂ ਜ਼ਿਆਦਾ ਵਾ ਤੇ ਮੋਟਰਸਾਈਕਲ ਤੇ ਲੋਕ ਆਉਂਦੇ ਆ, ਤੇ ਜੇ ਉਹਨਾਂ ਨੂੰ ਰੋਡ ਵਧੀਆ ਨਹੀਂ ਮਿਲੂਗੇ ਤੇ ਥੋੜ੍ਹਾ ਜਿਹਾ ਫਿਰ ਔਖਾ ਹੋ ਜਾਂਦਾ। ਗੁਰਦੁਆਰਾ ਸਾਹਿਬ ਹੁਣ ਰਹਿ ਗਿਆ ਵਾ ਇੱਕ ਕਿਲੋਮੀਟਰ, ਤੇ ਇੱਕ ਕਿਲੋਮੀਟਰ ਬਾਅਦ ਆਪਾਂ ਚੱਲ ਕੇ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਵਾ ਤੇ ਫਿਰ ਦਰਸ਼ਨ ਕਰਨੇ ਆ ਆਪਾਂ। ਜੋ ਵੀ ਹਿਸਟਰੀ ਹੋਊਗੀ ਉਹ ਦੱਸੂਗਾ ਤੁਹਾਡੇ। ਚਲੋ ਫਿਰ ਦੋਸਤੋ ਦੋਸਤੋ ਮੈਂ ਪਹੁੰਚ ਗਿਆ ਵਾਂ ਪਿੰਡ ਦੇ ਫਿਰਨੀ ਤੇ ਤੇ ਸੂਏ ਤੇ ਪਹੁੰਚ ਗਿਆ ਜੀ ਪਿੰਡ ਦੇ। ਤੇ ਇੱਥੇ ਇੱਕ ਮੈਂ ਤੁਹਾਨੂੰ ਹੋਰ ਬੋਰਡ ਲੱਗਿਆ ਵਿਖਾਉਣਾ ਵਾ, ਜਿਹੜਾ ਵਾ ਕੁਟੀਆ ਦਾ ਬੋਰਡ ਲੱਗਿਆ ਹੋਇਆ ਵਾ ਇੱਥੇ। ਆਹ ਕੁਟੀਆ ਜੀ, ਕੁਟੀਆ ਦਾ ਬੋਰਡ ਲੱਗਿਆ ਹੋਇਆ ਵਾ। ਇੱਥੋਂ ਪਿੰਡ ਸ਼ੁਰੂ ਹੋ ਜਾਂਦਾ ਵਾ। ਆਹ ਕੁਟੀਆ ਸੱਚਖੰਡ ਸ਼੍ਰੀ ਬਖਸ਼ੀਸ਼ਪੁਰੀ ਨਗਰ ਰਟੌਲ। ਤੇ ਆ ਸੂਏ ਤੇ ਪਹੁੰਚ ਚੁੱਕਿਆ ਵਾਂ ਮੈਂ। ਸੂਆ ਹੀ ਬੜਾ ਗੰਦਾ ਕੀਤਾ ਹੋਇਆ ਵਾ। ਇੱਧਰ ਵੀ ਵੇਖ ਲਓ ਹਾਲ ਸੂਏ ਦੇ। ਕੰਸਟਰਕਸ਼ਨ ਦਾ ਕੰਮ ਚੱਲਣ ਦਿਆ ਜੀ ਇੱਥੇ। ਗੁਰਦੁਆਰਾ ਸਾਹਿਬ ਮੈਨੂੰ ਇੱਥੋਂ ਨਜ਼ਰ ਆਉਣ ਦਿਆ ਆ ਤੇ ਮੈਂ ਤੁਹਾਨੂੰ ਵਿਖਾ ਦਿੰਦਾ ਗੁਰਦੁਆਰਾ ਸਾਹਿਬ ਦੀ ਇੱਕ ਝਲਕ। ਉਹ ਮੇਰੇ ਸਾਹਮਣੇ ਗੁਰਦੁਆਰਾ ਸਾਹਿਬ ਸਿਰਫ ਦੋ ਸੌ ਮੀਟਰ ਤੇ ਰਹਿ ਗਿਆ ਵਾ ਇੱਥੋਂ, ਤੇ ਚੱਲ ਕੇ ਤੇ ਦਰਸ਼ਨ ਕਰਦੇ ਹਾਂ। ਦੋਸਤੋ, ਅੱਜ ਮੈਂ ਪਹੁੰਚਿਆ ਹੋਇਆ ਵਾਂ ਪਿੰਡ ਰਟੋਲ ਭਾਈ ਮਹਾਂ ਸਿੰਘ ਜੀ ਦੇ ਗੁਰਦੁਆਰੇ, ਜਿਹੜਾ ਤਰਨਤਾਰਨ ਤੋਂ ਛੇ ਕਿਲੋਮੀਟਰ ਤੇ ਸ਼੍ਰੀ ਅੰਮ੍ਰਿਤਸਰ ਤੋਂ ਚੌਵੀ ਕਿਲੋਮੀਟਰ ਦੀ ਡਿਸਟੈਂਸ ਹੈਗੀ ਆ। ਤੇ ਚਲੋ ਦੋਸਤੋ, ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾ ਫਿਰ, ਤੇ ਨਾਲੇ ਹਿਸਟਰੀ ਦੇ ਉੱਤੇ ਥੋੜ੍ਹੀ ਜਿਹੀ ਹਿਸਟਰੀ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਇਹ ਜੇ ਗੁਰਦੁਆਰੇ ਦਾ ਮੇਨ ਗੇਟ, ਤੇ ਹੁਣ ਆਪਾਂ ਅੰਦਰ ਜਾਣਾ ਵਾ। ਤੇ ਇੱਧਰ ਗੇਟ ਆ ਗਿਆ ਜੀ, ਭਾਈ ਮਹਾਂ ਸਿੰਘ ਜੀ ਸ਼ਹੀਦ। ਇਸ ਤਰ੍ਹਾਂ ਗੇਟ ਦੇ ਉੱਤੇ ਸ਼੍ਰੀਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ, ਜਿੰਨੇ ਵੀ ਸੰਤ ਹੋਏ ਉਹਨਾਂ ਦੇ ਨਾਂ ਲਿਖੇ ਹੋਏ ਆ।
ਆ ਗੁਰਦੁਆਰੇ ਦੀ ਇਮਾਰਤ ਆ ਗਈ ਜੀ ਅੰਦਰ, ਬਹੁਤ ਹੀ ਸੋਹਣੀ ਇਮਾਰਤ ਆ। ਆ ਇੱਥੋਂ ਦਾ ਇਤਿਹਾਸ ਆ ਜੀ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਜੇ। ਦੋਸਤੋ, ਇਹ ਜੀ ਗੁਰਦੁਆਰਾ ਸਾਹਿਬ ਜੀ ਦਾ ਮੇਨ ਦਵਾਰ, ਦੋਵੇਂ ਪਾਸੇ ਸਿੰਘ ਘੋੜਿਆਂ ਦੇ ਨਾਲ। ਤੇ ਹੁਣ ਆਪਾਂ ਅੰਦਰ ਜਾਵਾਂਗੇ, ਟੂਟੀ ਤੇ ਹੱਥ ਧੋ ਕੇ ਤੇ ਪੈਰ ਧੋ ਕੇ ਅੰਦਰ ਦਰਸ਼ਨ ਕਰਾਂਗੇ ਤੇ ਦਰਸ਼ਨ ਕਰਕੇ ਜੋ ਵੀ ਹਿਸਟਰੀ ਹੋਊਗੀ ਇੱਥੋਂ ਦੀ, ਉਹ ਮੈਂ ਤੁਹਾਡੇ ਨਾਲ ਸਰਵਣ ਕਰਦਾ ਵਾਂ, ਤੁਹਾਡੇ ਨਾਲ ਮੈਂ ਸਾਂਝਾ ਕਰਦਾ ਵਾਂ। ਚਲੋ ਜੀ, ਹੁਣ ਫਿਰ ਮਾਈਕ ਆਫ ਰਹੂਗਾ ਤੇ ਕੈਮਰਾ we of ਰਹੂਗਾ, ਮੱਥਾ ਟੇਕਦੇ ਹਾਂ ਜੀ। ਦੋਸਤੋ, ਹੁਣ ਅੰਦਰ ਜਾ ਕੇ ਤੇ ਮੱਥਾ ਟੇਕਾਂਗੇ ਤੇ ਗੁਰੂ ਜੀ ਦਾ ਇਤਿਹਾਸ ਸਰਵਣ ਕਰਾਊਂਗਾ ਤੁਹਾਨੂੰ ਮੈਂ।
ਦੋਸਤੋ, ਤੁਸੀਂ ਵੇਖ ਸਕਦੇ ਜੇ ਬਿਲਡਿੰਗ ਕਿੰਨੀ ਸੋਹਣੀ ਅੰਦਰੋਂ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੀ। ਉੱਤੇ ਛੱਤ ਨੂੰ ਡਿਜ਼ਾਈਨਿੰਗ ਹੋਈ ਹੋਈ ਹੈ ਜੀ। ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ, ਜਿਹਦੇ ਵਿੱਚ ਉਹ ਬਦਾਵਾ ਭਾਈ ਮਹਾਂ ਸਿੰਘ ਜੀ ਦਾ ਲਿਖਿਆ ਹੋਇਆ ਬਦਾਵਾ ਫੜਨ ਦਾ ਆ। ਦੋਸਤੋ, ਇੱਥੋਂ ਦਾ ਇਤਿਹਾਸ ਇਹ ਆ ਕਿ ਇੱਥੇ ਭਾਈ ਮਹਾਂ ਸਿੰਘ ਜੀ ਦਾ ਜਨਮ ਸਥਾਨ ਆ, ਇੱਥੇ ਜਨਮ ਹੋਇਆ ਸੀ ਭਾਈ ਮਹਾਂ ਸਿੰਘ ਜੀ ਦਾ। ਤੇ ਭਾਈ ਮਹਾਂ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਫੌਜ ਦੇ ਵਿੱਚ ਸਿੰਘ ਸੀ, ਉਹਨਾਂ ਦੇ ਲੜਾਕੇ ਸੀ। ਤੇ ਜਦੋਂ ਮੁਕਤਸਰ ਦੀ ਲੜਾਈ ਹੋਈ ਆ, ਉਹਦੇ ਵਿੱਚ ਭਾਈ ਮਹਾਂ ਸਿੰਘ ਜੀ ਨੇ ਆਪਣੇ ਚਾਲੀ ਸਿੰਘਾਂ ਨਾਲ ਲੈ ਕੇ ਤੇ ਬਦਾਵਾ ਲੱਖ ਲਿਖਤਾ ਹੈ ਗੁਰੂ ਜੀ ਨੂੰ ਕਿ ਗੁਰੂ ਜੀ, ਅਸੀਂ ਨਹੀਂ ਲੜ ਸਕਦੇ, ਅਸੀਂ ਘਰਾਂ ਨੂੰ ਵਾਪਸ ਜਾਣਾ ਵਾ। ਤੇ ਫਿਰ ਜਦੋਂ ਉਹਨਾਂ ਨੇ ਮਾਈ ਭਾਗੋ ਜੀ, ਜਿਹੜੀ ਇੱਕ ਔਰਤ ਸੀ ਗੁਰੂ ਜੀ ਦੀ ਫੌਜ ਦੇ ਵਿੱਚ, ਤੇ ਉਹਨੇ ਮੁਗਲਾਂ ਦਾ ਕੰਧੇ ਦੇ ਨਾਲ ਕੰਧਾ ਲਾ ਕੇ ਮੁਕਾਬਲਾ ਕੀਤਾ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਇਹ ਚੀਜ਼ ਵੇਖ ਕੇ ਭਾਈ ਮਹਾਂ ਸਿੰਘ ਜੀ ਤੋਂ ਰਿਹਾ ਨਹੀਂ ਗਿਆ ਤੇ ਉਹਨਾਂ ਨੇ ਆਪਣੇ ਚਾਲੀ ਸਿੰਘ ਨਾਲ ਲੈ ਕੇ ਤੇ ਦੁਬਾਰਾ ਵਾਪਸੀ ਕੀਤੀ ਜੰਗ ਦੇ ਵਿੱਚ ਤੇ ਮੁਗਲਾਂ ਦੇ ਨਾਲ ਭਾਰੀ ਜੰਗ ਕੀਤੀ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਗੁਰੂ ਜੀ ਕੋਲੋਂ ਬਦਾਵਾ ਜਿਹੜਾ ਲਿਖਿਆ ਸੀ ਤਿਆਗ ਪੱਤਰ ਉਹਨਾਂ ਨੇ, ਉਹ ਪੜਵਾਇਆ। ਜੋਤ ਵੀ ਜਗਣ ਡਈ ਹੈ ਜੀ ਇੱਥੇ ਸਿੰਘਾਂ ਦੀ। ਬਾਕੀ ਇਮਾਰਤ ਬਹੁਤ ਵਧੀਆ ਬਣੀ ਹੋਈ ਆ। ਆ ਪ੍ਰੇਰਣਾਤਮਕ ਪੈਂਤੀ ਲਿਖੀ ਹੋਈ ਹੈ ਇੱਧਰ ਜੀ, ਸਕਰੀਨਸ਼ਾਟ ਲੈ ਸਕਦੇ ਜੇ ਤੁਸੀਂ ਇਹਦਾ।
ਇਹ ਮੈਂ ਤੁਹਾਨੂੰ ਸਰਵਣ ਕਰਾਇਆ ਗੁਰੂ ਜੀ ਦਾ ਇਤਿਹਾਸ ਭਾਈ ਮਹਾਂ ਸਿੰਘ ਜੀ ਦਾ ਅੰਦਰ ਦਰਬਾਰ ਦੇ। ਤੇ ਹੁਣ ਮੈਂ ਬਾਹਰ ਆ ਚੁੱਕਿਆ ਵਾਂ ਤੇ ਦੋਸਤੋ ਪਰਿਕਰਮਾ ਕਰਾਂਗੇ ਗੁਰਦੁਆਰੇ ਦੀ, ਪਰਿਕਰਮਾ ਕਰਦੇ ਹਾਂ ਜੀ ਹੁਣ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਲੰਗਰ ਹਾਲ ਵਿਖਾਊਂਗਾ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ, ਇਹ ਪਿੰਡ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਇਹਦੇ ਆਲੇ ਦੁਆਲੇ ਜ਼ਮੀਨ ਆ ਤੇ ਖੇਤੀ ਵਾਲੀ ਜ਼ਮੀਨ ਆ ਜੀ। ਮੈਂ ਵਿਖਾ ਵੀ ਦਿੰਦਾ ਵਾਂ ਤੁਹਾਨੂੰ। ਆਹ ਵੇਖੋ ਜੀ, ਗੁਰਦੁਆਰੇ ਦੀ ਦੀਵਾਰ ਦੇ ਨਾਲ ਖੇਤੀ ਵੀ ਹੋਈ ਹੋਈ ਆ, ਕਣਕ ਦੀ ਖੇਤੀ ਹੋਈ ਆ ਜੀ। ਤੇ ਆਹ ਦੀਵਾਰ ਆ ਜੀ ਗੁਰਦੁਆਰੇ ਦੀ। ਤੇ ਆਹ ਨਾਲ ਨਾਲ ਆਪਾਂ ਪਰਿਕਰਮਾ ਕਰਨੇ ਆ ਗੁਰਦੁਆਰਾ ਸਾਹਿਬ ਜੀ ਦੀ। ਪਰਿਕਰਮਾ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਗੁਰਦੁਆਰਾ ਸਾਹਿਬ ਜੀ ਦੀ। ਇਸ ਸਾਈਡ ਨਾਲ ਨਾਲ ਗੁਰਦੁਆਰੇ ਦੇ ਖੇਤੀ ਵਾਲੀ ਜ਼ਮੀਨ ਵੀ ਹੈਗੀ ਆ ਤੇ ਇੱਧਰ ਵੀ ਕੋਈ ਉਹ ਵਾ ਜੀ ਗੁਰਦੁਆਰੇ ਦੇ ਅੰਦਰ ਹੀ ਇਤਿਹਾਸਕ ਜਗ੍ਹਾ, ਪਰ ਇਹਨੂੰ ਤਾਲਾ ਲੱਗਿਆ ਹੋਇਆ ਵਾ, ਮਾਰਬਲ ਲੱਗਿਆ ਹੋਇਆ ਜੀ ਦੀਵਾਰਾਂ ਨੂੰ, ਦੇਖ ਸਕਦੇ ਜੀ ਤੁਸੀਂ। ਤੇ ਆ ਮੇਰੇ ਸਾਹਮਣੇ ਦੀਵਾਨ ਹਾਲ ਆ ਗਿਆ। ਇੱਥੇ ਦੀਵਾਨ ਲੱਗਦਾ ਹੈ ਜੀ ਜਦੋਂ ਵੀ ਕੋਈ ਵੱਡਾ ਦਿਹਾੜਾ, ਬਰਸੀ ਜਾਂ ਜੋੜ ਮੇਲਾ ਆਉਂਦਾ ਵਾ ਤੇ ਇਸ ਜਗ੍ਹਾ ਤੇ ਸੰਗਤਾਂ ਦਾ ਬਹੁਤ ਇਕੱਠ ਹੁੰਦਾ ਵਾ ਤੇ ਬਹੁਤ ਹੀ ਵਧੀਆ ਦੀਵਾਨ ਲੱਗਦਾ ਵਾ।
ਕੰਸਟਰਕਸ਼ਨ ਦਾ ਕੰਮ ਹੁੰਦਾ ਜੀ ਇੱਥੇ, ਤੇ ਤੁਸੀਂ ਮੈਨੂੰ ਵੇਖ ਸਕਦੇ ਜੇ ਹੁਣ ਆਪਾਂ ਨਿਸ਼ਾਨ ਸਾਹਿਬ ਝੁੱਲਣ ਦਿਆ ਵਾ ਬਹੁਤ ਹੀ ਉੱਚਾ ਗੁਰਦੁਆਰਾ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ। ਦੋਸਤੋ, ਇੱਕ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ ਗੁਰਦੁਆਰਾ ਸਾਹਿਬ ਜੀ ਦੀ। ਅਠਾਰਾਂ, ਉੱਨੀ, ਵੀਹ ਹਾੜ ਨੂੰ ਇੱਥੇ ਬਹੁਤ ਹੀ ਵੱਡਾ ਜੋੜ ਮੇਲਾ ਲੱਗਦਾ ਵਾ ਬਾਬਾ ਜੀ ਦਾ, ਬਾਬਾ ਮਹਾਂ ਸਿੰਘ ਜੀ ਦਾ, ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਵਾ। ਤੇ ਨਾਲੇ ਚੋਟੀ ਵਾਲੇ ਕਬੱਡੀ ਦਾ ਮੈਚ ਵੀ ਹੁੰਦਾ ਵਾ, ਜਿਹਦੇ ਵਿੱਚ ਵੱਡੇ ਵੱਡੇ ਖਿਡਾਰੀ ਆਉਂਦੇ ਤੇ ਆਪਣੇ ਖੇਡ ਦੀ ਜੋਹਰ ਵਿਖਾਉਂਦੇ ਆ। ਹੁਣ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ ਲੰਗਰ ਹਾਲ ਦੀ ਇਮਾਰਤ, ਜਿਹੜੀ ਕਿ ਮਿਸਾਲ ਹੈ ਇੱਕ ਸਿੱਖ ਧਰਮ ਦੇ ਵਿੱਚ, ਜਿੱਥੇ ਚਾਹੇ ਕੋਈ ਗਰੀਬ ਹੋਵੇ, ਚਾਹੇ ਕੋਈ ਅਮੀਰ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਇੱਕ ਹੀ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦਾ ਵਾ। ਤੇ ਮੈਂ ਹੁਣ ਤੁਹਾਨੂੰ ਉਹ ਲੰਗਰ ਹਾਲ ਵਿਖਾਉਣ ਲੱਗਾ ਵਾਂ ਭਾਈ ਮਹਾਂ ਸਿੰਘ ਜੀ ਪਿੰਡ ਰਟੌਲ ਦੇ ਗੁਰਦੁਆਰਾ ਸਾਹਿਬ ਜੀ ਦਾ। ਤੇ ਇਹ ਲੰਗਰ ਹਾਲ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ। ਅੱਜ ਕੋਈ ਪ੍ਰੋਗਰਾਮ ਹੈ ਇੱਥੇ, ਤੇ ਤੁਸੀਂ ਜਦੋਂ ਵੀ ਆਓ ਤੇ ਇੱਥੇ ਲੰਗਰ ਛਕ ਕੇ ਜ਼ਰੂਰ ਜਾਇਓ। ਬਿਲਡਿੰਗ ਲੰਗਰ ਹਾਲ ਦੀ ਆ। ਤੇ ਕੰਸਟਰਕਸ਼ਨ ਦਾ ਕੰਮ ਚੱਲਣ ਦਿਆ ਵਾ ਇੱਥੇ, ਚੱਲਦਾ ਹੀ ਰਹਿੰਦਾ ਵਾ, ਕਾਰ ਸੇਵਾ ਵਾਲੇ ਕਰਾਉਂਦੇ ਰਹਿੰਦੇ ਆ ਕੰਸਟਰਕਸ਼ਨ ਦਾ ਕੰਮ। ਤੇ ਇੱਥੋਂ ਇਮਾਰਤ ਵੀ ਹੈਗੀ ਸਾਹਮਣੇ ਬਾਬਾ ਜੀ ਦੀ। ਹਾਂਜੀ ਦੋਸਤੋ, ਤੇ ਅੱਜ ਮੈਂ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਬਾਬਾ ਮਹਾਂ ਸਿੰਘ ਜੀ ਪਿੰਡ ਰਟੌਲ। ਤੇ ਦੋਸਤੋ, ਜਿਹੜਾ ਕਿ ਤਰਨਤਾਰਨ ਤੋਂ ਛੇ ਕਿਲੋਮੀਟਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੌਵੀ ਕਿਲੋਮੀਟਰ ਪੈਂਦਾ ਆ। ਤੇ ਮੈਂ ਆਪਣੇ ਦੋਸਤਾਂ ਦੇ ਅੱਗੇ ਗੁਜ਼ਾਰਿਸ਼ ਕਰੂੰਗਾ ਕਿ ਜਦੋਂ ਵੀ ਤੁਸੀਂ ਤਰਨਤਾਰਨ ਸ਼੍ਰੀ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆਓ ਤੇ ਆਪਣੇ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਗੁਰਦੁਆਰਾ ਭਾਈ ਮਹਾਂ ਸਿੰਘ ਪਿੰਡ ਰਟੌਲ, ਡਿਸਟ੍ਰਿਕਟ ਤਰਨਤਾਰਨ, ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਜ਼ਰੂਰ ਆਓ। ਤੇ ਦੋਸਤੋ, ਹੁਣ ਮੈਂ ਚੱਲਦਾ ਵਾਂ ਤੇ ਜੋ ਵੀ ਅੱਗੇ ਅਪਡੇਟ ਹੋਊਗੀ ਉਹ ਮੈਂ ਤੁਹਾਨੂੰ ਰਸਤੇ ਦੇ ਵਿੱਚ ਦਿੰਦਾ ਜਾਊਂਗਾ।
Welcome back again ਦੋਸਤੋ, ਤੇ ਹੁਣ ਮੈਂ ਵਾਪਸ ਜਾਣ ਦਿਆਂ ਵਾਂ ਮੱਥਾ ਟੇਕ ਕੇ ਬਾਬਾ ਮਹਾਂ ਸਿੰਘ ਜੀ ਪਿੰਡ ਰਟੌਲ ਤੋਂ ਗੁਰਦੁਆਰਾ ਸਾਹਿਬ। ਤੇ ਰਸਤੇ ਦੇ ਵਿੱਚ ਰਟੋਲਾਂ ਦਾ ਸਟੇਡੀਅਮ ਆਇਆ ਵਾ, ਤੇ ਜਿੱਥੇ ਇੱਥੋਂ ਦੇ ਨੌਜਵਾਨ ਲੋਕ ਆ ਜਿਹੜੇ ਉਹ ਸਾਰੇ ਇੱਥੇ ਆ ਕੇ ਤੇ ਆਪਣੀ ਸਪੋਰਟਸ ਐਕਟੀਵਿਟੀ ਕਰਦੇ ਆ, ਜੋ ਵੀ ਆ ਖੇਡਦੇ ਆ। ਮੈਂ ਤੁਹਾਨੂੰ ਵਿਖਾ ਦਿੰਦਾ ਵਾਂ ਇਸ ਪਿੰਡ ਦਾ ਸਟੇਡੀਅਮ। ਆਹ ਪਿੰਡ ਦਾ ਸਟੇਡੀਅਮ ਜੀ, ਮਤਲਬ ਜਗ੍ਹਾ ਨਹੀਂ ਇੰਨੀ, ਮਤਲਬ ਢਾਈ ਕੁ ਕਿੱਲੇ ਲੱਗਦੀ ਆ, ਕਿਉਂਕਿ ਹਰ ਇੱਕ ਪਿੰਡ ਹੋਵੇ ਜਾਂ ਸ਼ਹਿਰ ਹੋਵੇ ਗਰਾਊਂਡ ਜ਼ਰੂਰ ਹੋਣੇ ਚਾਹੀਦੇ ਆ, ਜਿਹਦੇ ਨਾਲ ਸਿਹਤ ਬਣੀ ਰਹਿੰਦੀ ਆ ਅਤੇ ਨਸ਼ਿਆਂ ਤੋਂ ਦੂਰ ਰਹਿੰਦਾ ਵਾ ਬੰਦਾ। ਅਤੇ ਇਸ ਤਰ੍ਹਾਂ ਇੱਥੇ ਨੈੱਟ ਵੀ ਲੱਗੇ ਹੋਏ ਆ, ਜਿੱਥੇ ਆ ਕੇ ਤੇ ਨੌਜਵਾਨ ਲੋਕ ਖੇਡਦੇ ਆ ਸਪੋਰਟਸ ਐਕਟੀਵਿਟੀ, ਇਸ ਤਰ੍ਹਾਂ ਚਿੜੀ ਛਿੱਕਾ ਕੁਛ ਵੀ ਖੇਡ ਸਕਦੇ ਆ ਇੱਥੇ ਆ ਕੇ। ਅਤੇ ਇਸ ਸਾਈਡ ਮੇਰੀ ਜਗ੍ਹਾ ਵੀ ਆ ਸਿੰਘਾਂ ਦੀ, ਨਿਸ਼ਾਨ ਸਾਹਿਬ ਬਣਿਆ ਹੋਇਆ ਉੱਤੇ ਨਿੱਕਾ ਜਿਹਾ ਨੀਲੇ ਰੰਗ ਦੇ ਵਿੱਚ। ਇਹ ਜਦੋਂ ਆਪਾਂ ਤਰਨ ਤਾਰਨ ਦਬੁਰਜੀ ਨੂੰ ਆਉਂਦੇ ਆ ਰਟੋਲਾਂ ਵੱਲ ਤੋਂ, ਤੇ ਕਿਲੋਮੀਟਰ ਤੇ ਸੱਤ ਅੱਠ ਸੌ ਕਿਲੋਮੀਟਰ ਨਹੀਂ, ਸੱਤ ਕੁ ਸੌ ਮੀਟਰ ਤੇ ਇਹ ਜਦੋਂ ਆਪਾਂ ਰਟੋਲਾਂ ਵੱਲੋਂ ਆਉ ਆਵਾਂਗੇ ਤੇ ਸੱਜੇ ਹੱਥ ਪੈਂਦਾ ਵਾ। ਹਾਂਜੀ ਦੋਸਤੋ, ਤੇ ਚਲੋ ਫਿਰ ਚੱਲੀਏ, ਆਪਾਂ ਤੇ ਬਹੁਤ ਦੂਰ ਜਾਣਾ ਵਾ ਤੇ ਪਿੰਡ ਨੂਰ ਦੀ ਜਾਣਾ ਵਾ। ਤੇ ਬਾਕੀ ਜੋ ਵੀ ਅਪਡੇਟ ਹੋਊਗੀ ਉਹ ਰਸਤੇ ਦੇ ਵਿੱਚ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਜਾਊਂਗਾ। ਤੇ ਚਲੋ ਫਿਰ ਚੱਲੀਏ ਦੋਸਤੋ। ਤੇ ਮੈਂ ਫੇਰ ਪਹੁੰਚ ਚੁੱਕਿਆ ਵਾਂ ਥੇਹ ਤੇ, ਨੂਰ ਦੀ ਪਿੰਡ ਵਾਲੀ ਥੇਹ ਤੇ ਪਹੁੰਚ ਚੁੱਕਿਆ ਵਾਂ। ਗੁਰਦੁਆਰਾ ਰਟੌਲ ਭਾਈ ਮਹਾਂ ਸਿੰਘ ਜੀ ਤੋਂ ਚਾਰ ਕਿਲੋਮੀਟਰ ਚੱਲ ਕੇ। ਤੇ ਦੋਸਤੋ, ਇਹ ਮੈਂ ਤੁਹਾਨੂੰ ਵਿਖਾਈ ਅੱਜ ਦੀ ਵੀਡੀਓ ਜਿਹੜੀ ਸੀ ਮਹਾ ਪਿੰਡ ਰਟੌਲ ਤੋਂ। ਤੇ ਮੈਂ ਆਪਣੇ ਦੋਸਤਾਂ ਨੂੰ ਕਹਿਣਾ ਚਾਹੂੰਗਾ ਕਿ ਵੀਡੀਓ ਬਹੁਤ ਹੀ ਮਿਹਨਤ ਲੱਗਦੀ ਹੈ ਵੀਡੀਓ ਤੇ, ਤੇ ਵੀਡੀਓ ਨੂੰ ਪੂਰਾ ਵੇਖਿਆ ਕਰੋ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਮੇਰੇ ਚੈਨਲ ਨੂੰ, ਜਿਸ ਤੋਂ ਮੈਨੂੰ ਵੀਡੀਓ ਤੇ ਥੋੜ੍ਹੀ ਜਿਹੀ ਅੱਗੇ ਸ਼ੇਅਰ ਕਰਨ ਦੇ ਵਿੱਚ ਮਦਦ ਮਿਲੇ। ਤੇ ਨਾਲੇ ਥੱਲੇ ਕਮੈਂਟ ਕਰ ਦਿਆ ਕਰੋ ਜ਼ਰੂਰ, ਜਿੱਥੋਂ ਤੁਹਾਡੀ ਮੈਨੂੰ ਫੀਡਬੈਕ ਮਿਲਦੀ ਰਹੇ, ਜਿੱਥੋਂ ਮੈਂ ਹੋਰ ਆਪਣੀ ਵੀਡੀਓ ਦੇ ਵਿੱਚ ਸੁਧਾਰ ਕਰੀ ਜਾਵਾਂ। ਵੀਡੀਓ ਨੂੰ ਕਰਦੇ ਐਂਡ।